ਤੁਸੀਂ ਬਾਈਕਾਟ ਕੀਤਾ, ਤੁਸੀਂ ਮੇਰਾ ਨਹੀਂ ਕੀਤਾ। ਤੁਸੀਂ ਬਾਈਕਾਟ ਕੀਤਾ ਆਪਣੇ ਬੱਚਿਆਂ ਦੀ ਪੜ੍ਹਾਈ ਦਾ, ਤੁਸੀਂ ਬਾਈਕਾਟ ਕੀਤਾ ਉਹਨਾਂ ਦੇ ਫਿਊਚਰ ਦਾ, ਤੁਸੀਂ ਉਹਨਾਂ ਦੇ ਪਿੱਛੇ ਲੱਗੇ ਜਿਹੜੇ ਨਸ਼ੇ ਵੇਚਦੇ ਨੇ, ਜਿਹੜੇ ਤੁਹਾਨੂੰ ਗੁੰਮਰਾਹ ਕਰ ਰਹੇ ਨੇ। ਅਗਰ ਅੱਜ ਔਰ ਕੱਲ੍ਹ 'ਚ ਮੇਰੇ ਕੋਲ ਕੋਈ ਬੱਚਾ ਆਉਂਦਾ ਤਾਂ ਮੋਸਟ welcome ਹੈ। ਅਗਰ ਤੁਸੀਂ ਫਿਰ ਵੀ ਤੁਸੀਂ ਸੋਚਦੇ ਹੋ ਕਿ ਨਹੀਂ, ਅਸੀਂ ਨਹੀਂ ਲਗਾਉਣਾ, ਅਸੀਂ ਤਾਂ ਇਹਨਾਂ ਦਾ ਬਾਈਕਾਟ ਕਰਨਾ ਹੈ, ਤੁਸੀਂ ਇਹ ਕਰਤਾ, ਤੁਸੀਂ ਇਹ ਕਰਤਾ, ਕੁਛ ਨਹੀਂ ਕੀਤਾ। ਜਸਟ ਇੱਕ ਗੁਰਦੁਆਰੇ ਜਾ ਕੇ ਮੱਥਾ ਟੇਕਿਆ ਗਿਆ। ਹਾਂ, ਤੁਹਾਨੂੰ ਡੈਸਟੀਨੇਸ਼ਨ ਤੋਂ ਪ੍ਰੋਬਲਮ ਹੈ, ਚਲੋ ਅਸੀਂ ਮੰਨਦੇ ਹਾਂ ਵੀ ਅਸੀਂ ਨਹੀਂ ਸੀ ਸੋਚਿਆ ਕਿ ਇੰਨਾ ਕੁਛ ਹੋਊਗਾ। ਸਿਰਫ ਉਹਨਾਂ ਦੇ ਕਹਿਣ 'ਤੇ ਸਿਰਫ ਮੱਥਾ ਟੇਕਣ ਲਈ ਚਲੇ ਗਏ, ਹੋਰ ਕੁਛ ਨਹੀਂ ਹੋਇਆ। ਉਹਨਾਂ ਨੂੰ ਕੋਈ ਬਹੁਤ ਅਸੀਂ ਕੁਛ ਨਹੀਂ ਦੇ ਕੇ ਆਏ ਜਾਂ ਅਸੀਂ ਕੁਛ ਨਹੀਂ ਲੈਣਾ ਉਹਨਾਂ ਤੋਂ। ਤੁਸੀਂ ਧਰਨੇ 'ਤੇ ਪਾਠ ਕਰਾਓ, ਤੁਸੀਂ ਸਾਨੂੰ ਦੱਸੋ ਵੀ ਹਾਂਜੀ ਧਰਨੇ 'ਤੇ ਪਾਠ ਹੈ, ਵੀ ਆਇਓ, ਅਸੀਂ ਸਾਰਾ ਟੱਬਰ ਆਵਾਂਗੇ। ਮਸਲਾ ਸਿਰਫ ਇਹ ਸੀਗਾ ਕਿ ਹਾਂ, ਅਜੇ ਫੈਕਟਰੀ ਮੱਥਾ ਟੇਕ ਆਇਆ ਤੇ ਉਹ ਫੈਕਟਰੀ ਦਾ ਬੰਦਾ ਹੋ ਗਿਆ। ਮੈਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ ਕਿ 16 ਸਾਲ ਤੋਂ ਮੈਂ ਟਿਊਸ਼ਨ ਪੜ੍ਹਾ ਰਹੀ ਹਾਂ ਔਰ ਬਹੁਤ ਸਾਰੇ ਬੱਚੇ ਮੇਰੇ ਕੋਲ ਪੜ੍ਹ ਕੇ ਜਾ ਚੁੱਕੇ ਨੇ, ਹਜ਼ਾਰਾਂ 'ਚ ਮੈਂ ਬੱਚੇ ਪੜ੍ਹਾ ਚੁੱਕੀ ਹਾਂ ਤੇ ਅੱਜ ਤੱਕ ਮੇਰੇ ਨਾਲ ਇੱਦਾਂ ਨਹੀਂ ਹੋਇਆ ਜਿੱਦਾਂ ਦਾ ਤੁਸੀਂ ਹੁਣ ਮੇਰੇ ਨਾਲ ਬਿਹੇਵ ਕਰ ਰਹੇ ਹੋ। ਤੁਸੀਂ ਤਾਂ ਮੈਨੂੰ ਆਪਣੇ ਬੱਚਿਆਂ ਦੀ ਨਿਗਾਹ ਦੇ ਵਿੱਚ ਦੋਸ਼ੀ ਬਣਾਤਾ ਕਿ ਤੇਰੀ ਮੈਡਮ ਨੇ ਪਤਾ ਨਹੀਂ ਆਂਟੀ ਨੇ ਕੀ ਕਰਤਾ ਇਹੋ ਜਿਹਾ ਕਿ ਤੁਸੀਂ ਤਾਂ ਟਿਊਸ਼ਨ ਨਹੀਂ ਜਾਣਾ ਹੈਗਾ ਹੁਣ ਤੋਂ। ਔਰ ਕਿਉਂਕਿ ਅਸੀਂ ਸਭ ਦੇ ਹੀ ਜਾਂਦੇ ਹਾਂ, ਚਾਹੇ ਕਿਸੇ ਦਾ ਭੋਗ ਹੈ, ਚਾਹੇ ਕਿਸੇ ਦਾ ਖੁਸ਼ੀ ਦਾ ਪਾਠ ਹੈ, ਚਾਹੇ ਕਿਸੇ ਦੇ ਮਰਗ ਦਾ ਪਾਠ ਹੈ, ਅਸੀਂ ਹਰ ਇੱਕ ਦੇ ਜਾਂਦੇ ਹਾਂ ਜਿਹੜਾ ਵੀ ਸਾਨੂੰ ਬੁਲਾਉਂਦਾ ਹੈ। ਉਹ ਸਿਰਫ ਮੁੱਦਾ ਇਹ ਸੀਗਾ ਕਿ ਸਾਡੇ ਕੋਲ ਅੰਕਲ ਹਰ ਰੋਜ਼ ਆਉਂਦੇ ਜਾਂਦੇ ਨੇ ਤੇ ਉਹਨਾਂ ਦੇ ਬੱਚੇ ਸਾਡੇ ਕੋਲ 3 ਬੱਚੇ ਉਹਨਾਂ ਦੇ ਪੜ੍ਹਦੇ ਨੇ ਉਹਨਾਂ ਦੇ ਪਰਿਵਾਰਾਂ ਦੇ ਵਿੱਚੋਂ, ਠੀਕ ਹੈ ਜੀ। ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਪਾਠ ਰਖਾਇਆ, ਮੱਥਾ ਟੇਕ ਕੇ ਸਾਰਿਆਂ ਨੂੰ। ਮੈਂ ਪ੍ਰਭਜੋਤ ਕੌਰ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪਰਸੋਂ ਦਾ ਆਪਣੇ ਪਿੰਡ ਵਿੱਚ ਬਹੁਤ ਜ਼ਿਆਦਾ ਮਸਲਾ ਭੜਕਿਆ ਹੋਇਆ। ਮਸਲਾ ਸਿਰਫ ਇਹ ਸੀਗਾ ਕਿ ਹਾਂ, ਅਜੇ ਫੈਕਟਰੀ ਮੱਥਾ ਟੇਕ ਆਇਆ ਤੇ ਉਹ ਫੈਕਟਰੀ ਦਾ ਬੰਦਾ ਹੋ ਗਿਆ। ਮੈਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ ਕਿ 16 ਸਾਲ ਤੋਂ ਮੈਂ ਟਿਊਸ਼ਨ ਪੜ੍ਹਾ ਰਹੀ ਹਾਂ ਔਰ ਬਹੁਤ ਸਾਰੇ ਬੱਚੇ ਮੇਰੇ ਕੋਲ ਪੜ੍ਹ ਕੇ ਜਾ ਚੁੱਕੇ ਨੇ, ਹਜ਼ਾਰਾਂ 'ਚ ਮੈਂ ਬੱਚੇ ਪੜ੍ਹਾ ਚੁੱਕੀ ਹਾਂ ਤੇ ਅੱਜ ਤੱਕ ਮੇਰੇ ਨਾਲ ਇੱਦਾਂ ਨਹੀਂ ਹੋਇਆ ਜਿੱਦਾਂ ਦਾ ਤੁਸੀਂ ਹੁਣ ਮੇਰੇ ਨਾਲ ਬਿਹੇਵ ਕਰ ਰਹੇ ਹੋ। ਤੁਸੀਂ ਤਾਂ ਮੈਨੂੰ ਆਪਣੇ ਬੱਚਿਆਂ ਦੀ ਨਿਗਾਹ ਦੇ ਵਿੱਚ ਦੋਸ਼ੀ ਬਣਾਤਾ ਕਿ ਤੇਰੀ ਮੈਡਮ ਨੇ ਪਤਾ ਨਹੀਂ ਆਂਟੀ ਨੇ ਕੀ ਕਰਤਾ ਇਹੋ ਜਿਹਾ ਕਿ ਤੁਸੀਂ ਤਾਂ ਟਿਊਸ਼ਨ ਨਹੀਂ ਜਾਣਾ ਹੈਗਾ ਹੁਣ ਤੋਂ। ਔਰ ਕਿਉਂਕਿ ਅਸੀਂ ਸਭ ਦੇ ਹੀ ਜਾਂਦੇ ਹਾਂ, ਚਾਹੇ ਕਿਸੇ ਦਾ ਭੋਗ ਹੈ, ਚਾਹੇ ਕਿਸੇ ਦਾ ਖੁਸ਼ੀ ਦਾ ਪਾਠ ਹੈ, ਚਾਹੇ ਕਿਸੇ ਦੇ ਮਰਗ ਦਾ ਪਾਠ ਹੈ, ਅਸੀਂ ਹਰ ਇੱਕ ਦੇ ਜਾਂਦੇ ਹਾਂ ਜਿਹੜਾ ਵੀ ਸਾਨੂੰ ਬੁਲਾਉਂਦਾ ਹੈ। ਉਹ ਸਿਰਫ ਮੁੱਦਾ ਇਹ ਸੀਗਾ ਕਿ ਸਾਡੇ ਕੋਲ ਅੰਕਲ ਹਰ ਰੋਜ਼ ਆਉਂਦੇ ਜਾਂਦੇ ਨੇ ਤੇ ਉਹਨਾਂ ਦੇ ਬੱਚੇ ਸਾਡੇ ਕੋਲ 3 ਬੱਚੇ ਉਹਨਾਂ ਦੇ ਪੜ੍ਹਦੇ ਨੇ ਉਹਨਾਂ ਦੇ ਪਰਿਵਾਰਾਂ ਦੇ ਵਿੱਚੋਂ, ਠੀਕ ਹੈ ਜੀ। ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਪਾਠ ਰਖਾਇਆ, ਵੀ ਮੱਥਾ ਟੇਕ ਕੇ ਆਇਓ, ਔਰ ਅਜੇ ਸਿਰਫ ਮੱਥਾ ਹੀ ਟੇਕ ਕੇ ਆਏ ਨੇ। ਉਹਨਾਂ ਨੂੰ ਬਾਅਦ ਵਿੱਚ ਉੱਥੇ ਜਾ ਕੇ ਪਤਾ ਚੱਲਿਆ ਕਿ ਵੀਡੀਓ ਕਾਨਫਰੰਸਿੰਗ ਹੋਣੀ, ਉਹਨਾਂ ਨੇ ਰੋਕਿਆ ਕਿ ਵੀ ਥੋੜ੍ਹੀ ਦੇਰ ਰੁਕ ਜਾਓ ਵੀ ਵੀਡੀਓ ਬਣਨੀ ਹੈ, ਹੈ ਨਾ। ਤੇ ਉਹ ਕਹਿੰਦੇ ਵੀ ਨਹੀਂ, ਮੈਂ ਮਲਕੀਤ ਅੰਕਲ ਦੇ ਕਹਿਣ 'ਤੇ ਮੱਥਾ ਟੇਕਣ ਆਇਆ ਤੇ ਸਿਰਫ ਮੈਂ ਮੱਥਾ ਟੇਕ ਕੇ ਹੀ ਜਾਊਂਗਾ। ਮੈਨੂੰ ਨਹੀਂ ਪਤਾ ਤੁਸੀਂ ਕਿਹਨਾਂ ਦੀਆਂ ਗੱਲਾਂ ਵਿੱਚ ਆਏ ਹੋ, ਕਿਹਨਾਂ ਦੀਆਂ ਗੱਲਾਂ ਕਰਕੇ ਤੁਸੀਂ ਭੜਕੇ ਹੋ, ਜਦ ਕਿ ਤੁਸੀਂ ਬਹੁਤ ਜ਼ਿਆਦਾ ਗਲਤ ਕੀਤਾ ਸਾਰੇ ਪਿੰਡ ਵਾਲਿਆਂ ਨੇ। ਜਦੋਂ ਤੁਸੀਂ ਇਹ ਕਹਿੰਦੇ ਸੀਗੇ, ਜਦੋਂ ਤੁਹਾਨੂੰ ਕਰਮੇ ਨੇ ਭੜਕਾਇਆ ਸੀ ਕਿ ਹਾਂ ਜੇ ਜੈ ਸਰਪੰਚ ਬਣ ਗਿਆ ਤਾਂ ਫੈਕਟਰੀ ਲੱਗੂਗੀ, ਜੇ ਮੈਂ ਸਰਪੰਚ ਬਣ ਗਿਆ ਤਾਂ ਫੈਕਟਰੀ ਨਹੀਂ ਲੱਗੂਗੀ। ਹੁਣ ਜੈ ਤਾਂ ਸਰਪੰਚ ਵੀ ਨਹੀਂ ਤੇ ਜੈ ਤਾਂ ਪੰਚ ਵੀ ਨਹੀਂ ਹੈਗਾ, ਤੁਸੀਂ ਇੱਕ ਆਮ ਬੰਦੇ ਦੇ ਜਾਣ ਨਾਲ ਹੀ ਦਹਿਲ ਗਏ। ਜੇ ਫੈਕਟਰੀ ਦੇ ਅੰਦਰ ਉਹ ਜਾ ਕੇ ਮੱਥਾ ਟੇਕ ਆਏ ਤਾਂ ਕੋਈ ਗੁਨਾਹ ਨਹੀਂ ਹੋ ਗਿਆ।
ਮੈਨੂੰ ਨਹੀਂ ਸਮਝ ਆਉਂਦੀ ਕਿ ਤੁਹਾਨੂੰ ਇਹੋ ਜਿਹਾ ਕੀ ਹੋਇਆ। ਔਰ ਉਹ ਕੋਈ ਐਡੀ ਪਾਵਰ ਵਾਲਾ ਤਾਂ ਬੰਦਾ ਨਹੀਂ ਹੈਗਾ ਕਿ ਉਹ ਫੈਕਟਰੀ 'ਚ ਜਾਇਆ ਤਾਂ ਹੁਣ ਸਟੈਂਪ ਲੱਗ ਗਈ ਕਿ ਫੈਕਟਰੀ ਲੱਗੂ ਹੀ ਲੱਗੂਗੀ, ਤੇ ਪਹਿਲਾਂ ਤਾਂ ਕੋਈ ਉਮੀਦ ਨਹੀਂ ਸੀ। ਫੈਕਟਰੀ ਵਾਲਾ ਬੰਦਾ, ਤੁਸੀਂ ਧਰਨਾ ਲਗਾਈ ਬੈਠੇ ਹੋ ਇੰਨੇ ਮਹੀਨਿਆਂ ਦੇ, ਤੇ ਉਹਦਾ ਅੰਦਰ ਕੰਮ ਚੱਲ ਰਿਹਾ, ਤੁਸੀਂ ਐਡੇ ਸਾਰੇ ਇਕੱਠੇ ਹੋ ਕੇ ਨਹੀਂ ਧਰਨਾ ਰੋਕ ਸਕੇ, ਫੈਕਟਰੀ ਨੂੰ ਲੱਗਣ ਤੋਂ ਰੋਕ ਸਕੇ, ਤੇ ਇੱਕ ਬੰਦਾ ਜਾ ਆਇਆ ਤਾਂ ਇਹਦਾ ਮਤਲਬ ਉਹ ਡੈੱਡ ਸ਼ੋਰ ਹੋ ਗਿਆ ਕਿ ਹੁਣ ਤਾਂ ਫੈਕਟਰੀ ਲੱਗੂ ਹੀ ਲੱਗੂਗੀ। ਮੈਂ ਤਾਂ ਬਹੁਤ ਨਾਖੁਸ਼ ਹਾਂ ਤੁਹਾਡੇ ਸਾਰਿਆਂ ਤੋਂ। ਤੁਸੀਂ ਬਾਈਕਾਟ ਕੀਤਾ, ਤੁਸੀਂ ਮੇਰਾ ਨਹੀਂ ਕੀਤਾ, ਤੁਸੀਂ ਬਾਈਕਾਟ ਕੀਤਾ ਆਪਣੇ ਬੱਚਿਆਂ ਦੀ ਪੜ੍ਹਾਈ ਦਾ, ਤੁਸੀਂ ਬਾਈਕਾਟ ਕੀਤਾ ਉਹਨਾਂ ਦੇ ਫਿਊਚਰ ਦਾ, ਤੁਸੀਂ ਉਹਨਾਂ ਦੇ ਪਿੱਛੇ ਲੱਗੇ ਜਿਹੜੇ ਨਸ਼ੇ ਵੇਚਦੇ ਨੇ, ਜਿਹੜੇ ਤੁਹਾਨੂੰ ਗੁੰਮਰਾਹ ਕਰ ਰਹੇ ਨੇ। ਠੀਕ ਆ, ਕੱਲ੍ਹ 4 ਵਜੇ ਤੱਕ ਦਾ ਟਾਈਮ ਹੈ, ਇਹ ਮੇਰੀ ਰਿਕੁਐਸਟ ਹੈ। ਚਲੋ ਵੀ ਕੱਲ੍ਹ 4 ਵਜੇ ਤੱਕ ਦਾ ਟਾਈਮ ਹੈ, ਅਗਰ ਅੱਜ ਔਰ ਕੱਲ੍ਹ 'ਚ ਮੇਰੇ ਕੋਲ ਕੋਈ ਬੱਚਾ ਆਉਂਦਾ ਤਾਂ ਮੋਸਟ welcome ਹੈ। ਅਗਰ ਤੁਸੀਂ ਫਿਰ ਵੀ ਤੁਸੀਂ ਸੋਚਦੇ ਹੋ ਕਿ ਨਹੀਂ ਅਸੀਂ ਨਹੀਂ ਲਗਾਉਣਾ, ਅਸੀਂ ਤਾਂ ਇਹਨਾਂ ਦਾ ਬਾਈਕਾਟ ਕਰਨਾ ਹੈ, ਤੁਸੀਂ ਇਹ ਕਰਤਾ, ਤੁਸੀਂ ਇਹ ਕਰਤਾ, ਕੁਛ ਨਹੀਂ ਕੀਤਾ, ਜਸਟ ਇੱਕ ਗੁਰਦੁਆਰੇ ਜਾ ਕੇ ਮੱਥਾ ਟੇਕਿਆ ਗਿਆ। ਹਾਂ, ਤੁਹਾਨੂੰ ਡੈਸਟੀਨੇਸ਼ਨ ਤੋਂ ਪ੍ਰੋਬਲਮ ਹੈ, ਚਲੋ ਅਸੀਂ ਮੰਨਦੇ ਆ ਵੀ ਅਸੀਂ ਨਹੀਂ ਸੀ ਸੋਚਿਆ ਕਿ ਇੰਨਾ ਕੁਛ ਹੋਊਗਾ, ਸਿਰਫ ਉਹਨਾਂ ਦੇ ਕਹਿਣ 'ਤੇ ਸਿਰਫ ਮੱਥਾ ਟੇਕਣ ਲਈ ਚਲੇ ਗਏ, ਹੋਰ ਕੁਛ ਨਹੀਂ ਹੋਇਆ। ਉਹਨਾਂ ਨੂੰ ਕੋਈ ਬਹੁਤ ਅਸੀਂ ਕੁਛ ਨਹੀਂ ਦੇ ਕੇ ਆਏ ਜਾਂ ਅਸੀਂ ਕੁਛ ਨਹੀਂ ਲੈਣਾ ਉਹਨਾਂ ਤੋਂ। ਤੁਸੀਂ ਧਰਨੇ 'ਤੇ ਪਾਠ ਕਰਾਓ, ਤੁਸੀਂ ਸਾਨੂੰ ਦੱਸੋ ਵੀ ਹਾਂਜੀ ਧਰਨੇ 'ਤੇ ਪਾਠ ਹੈ, ਵੀ ਆਇਓ, ਅਸੀਂ ਸਾਰਾ ਟੱਬਰ ਆਵਾਂਗੇ। ਜੇ ਤੁਸੀਂ ਸੋਚਦੇ ਹੋ ਕਿ ਫੈਕਟਰੀ ਦਾ ਨੁਕਸਾਨ ਹੈ ਤੁਹਾਡੇ ਬੱਚਿਆਂ ਨੂੰ, ਤਾਂ ਸਾਡੇ ਵੀ ਬੱਚੇ ਨੇ, ਅਸੀਂ ਸਾਡੇ ਘਰ ਤਾਂ ਰੋਬੋਟ ਨਹੀਂ ਰਹਿੰਦੇ ਜਾਂ ਅਸੀਂ ਕੋਈ ਟੱਪਰੀਵਾਸ ਨਹੀਂ ਹੈਗੇ ਕਿ ਅਸੀਂ ਬਸ ਸਾਡੀਆਂ ਗੱਠੜੀਆਂ ਬੰਨੀਆਂ ਹੀ ਪਈਆਂ ਨੇ ਤੇ ਅਸੀਂ ਉਹ ਚੱਕਣੀਆਂ ਨੇ ਤੇ ਜਿਸ ਦਿਨ ਫੈਕਟਰੀ ਲੱਗ ਗਈ ਤੇ ਅਸੀਂ ਆਪਣੀਆਂ ਚੱਕ ਕੇ ਤੁਰ ਜਾਣਾ। ਤੁਸੀਂ ਕਿਉਂ ਇਸ ਚੀਜ਼ ਨੂੰ ਸਮਝਦੇ ਨਹੀਂ ਹੈਗੇ? ਔਰ ਅਗਰ ਕੋਈ ਕੱਲ੍ਹ ਤੱਕ ਬੱਚਾ ਮੇਰੇ ਕੋਲ ਵਾਪਸ ਨਹੀਂ ਆਉਂਦਾ ਤਾਂ ਸਤਿ ਸ਼੍ਰੀ ਅਕਾਲ ਹੈ ਜੀ ਤੁਹਾਨੂੰ ਸਾਰਿਆਂ ਨੂੰ। ਤਾਂ ਕਿਰਪਾ ਕਰਕੇ ਬਸ ਉਸ ਤੋਂ ਬਾਅਦ ਤਾਂ ਫਿਰ ਮੈਂ ਵੀ ਚਲੋ ਠੀਕ ਆ, ਤੁਸੀਂ ਮੇਰਾ ਬਾਈਕਾਟ ਕਰਿਆ, ਮੈਂ ਤੁਹਾਡਾ ਕਰ ਦੂੰਗੀ, ਇਹ ਤਾਂ ਕੁਛ ਨਹੀਂ ਹੈਗਾ। ਧੰਨਵਾਦ।